ਜੇਲ੍ਹ 'ਚ ਬੰਦ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ Amritpal ਸਿੰਘ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਉਹਨਾਂ ਦੇ ਮਾਤਾ-ਪਿਤਾ ਦੇ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਗਈ ਹੈ। ਸੂਤਰਾਂ ਮੁਤਾਬਿਕ ਮਾਪਿਆਂ ਨੇ ਉਕਤ ਮੁਲਾਕਾਤ ਦੌਰਾਨ ਜੇਲ੍ਹ 'ਚ ਬੰਦ Amritpal ਦੀ ਬੈਰਕ 'ਚੋਂ ਖੁਫੀਆ ਕੈਮਰੇ ਤੇ ਮੋਬਾਈਲ ਫੜਨ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਣੂ ਕਰਵਾਇਆ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਪੁਲਿਸ ਨੇ ਉਹਨਾਂ ਦੇ ਬੈਰਕ ਦੇ ਵਿੱਚ ਖੁਫੀਆ ਕੈਮਰੇ ਲਗਾਏ ਹੋਏ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਬੈਰਕ 'ਚੋਂ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ, ਜੋ ਪੁਲਿਸ ਦੇ ਵੱਲੋਂ ਲਗਾਏ ਗਏ ਸੀ। ਇਸ ਘਟਨਾਕ੍ਰਮ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ Amritpal ਦੀ ਬੈਰਕ 'ਚ ਖੁਫੀਆ ਕੈਮਰੇ ਲਾ ਕੇ ਜੇਲ੍ਹ ਪ੍ਰਸ਼ਾਸਨ ਉਹਨਾਂ ਦੀ ਨਿੱਜਤਾ ਦੀ ਉਲੰਘਣਾ ਕਰ ਰਹੀ ਹੈ, ਜੋ ਗਲਤ ਹੈ। ਉਹਨਾਂ ਨੇ ਅੱਗੇ ਕਿਹਾ ਕਿ ਭਾਈ ਖਾਲਸਾ ਅਤੇ ਜੇਲ੍ਹ 'ਚ ਬੰਦ ਉਹਨਾਂ ਦੇ ਸਾਥੀਆਂ ਨੇ ਕੋਈ ਐਡਾ ਵੱਡਾ ਜੁਰਮ ਨਹੀਂ ਕੀਤਾ। ਉਹਨਾਂ ਤੇ ਐਨਐਸਏ ਵਰਗਾ ਵੱਡਾ ਕੇਸ ਬਣਾ ਕੇ ਜੇਲ੍ਹ 'ਚ ਸੁੱਟੀ ਰੱਖਣਾ। ਹੁਣ ਪੰਜਾਬ ਤੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਫੈਸਲੇ ਤੇ ਤੁਰੰਤ ਵਿਚਾਰ ਕਰਨ ਤੇ Amritpal ਤੇ ਉਸਦੇ ਸਾਥੀਆਂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ। ਅੱਗੇ ਜਥੇਦਾਰ ਸਾਹਿਬ ਨੇ ਕਿਹਾ ਕਿ ਜੇਕਰ Amritpal ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤਾਂ ਇਸ ਲਈ ਜੇਲ੍ਹ ਪ੍ਰਸ਼ਾਸਨ ਦੇ ਨਾਲ-ਨਾਲ ਕੇਂਦਰ ਸਰਕਾਰ ਜ਼ਿੰਮੇਵਾਰ ਹੋਵੇਗਾ। Amritpal ਨੂੰ ਪੰਜਾਬ ਦੀ ਜੇਲ੍ਹ 'ਚ ਤਬਦੀਲ ਕਰਨ ਦੀ ਮੰਗ ਉੱਤੇ ਉਹਨਾਂ ਨੇ ਕਿਹਾ ਕਿ ਹੁਣ ਤਾਂ Amritpal ਤੇ ਉਸਦੇ ਸਾਥੀਆਂ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ।
ਸਿੰਘ ਸਾਹਿਬ, ਦੂਜਾ ਖਬਰਾਂ ਵੀ ਆ ਰਹੀਆਂ ਕਿ Amritpal ਸਿੰਘ ਨੂੰ ਭੁੱਖ ਹੜਤਾਲ ਕਰ ਦਿੱਤੀ ਹੈ, Amritpal ਸਿੰਘ ਦੀ ਪਤਨੀ ਨੇ ਵੀ ਭੁੱਖ ਹੜਤਾਲ ਕੀਤੀ ਹੈ ਤੇ ਉਹਨਾਂ ਤੇ ਦੋਸ਼ ਵੀ ਲਗਾਇਆ ਵੀ ਉਹਨਾਂ ਦਾ ਸਮਾਨ ਆ ਜਿਹੜਾ ਬਰਾਮਦ ਹੋਇਆ ਹੈਗਾ ਤੇ ਉਹਨਾਂ ਦੇ ਕੈਮਰੇ ਲਗਾ ਦਿੱਤੇ ਗਏ।
ਅ, ਮੈਨੂੰ ਨਹੀਂ, ਮੈਨੂੰ ਜਾਣਕਾਰੀ ਦਿੱਤੀ ਹੈ, ਉਹਨਾਂ ਦੇ ਮਾਤਾ ਜੀ ਨੇ ਵੀ ਦਿੱਤੀ ਹੈ। ਅ, ਜਿਹੜੇ ਸਰਕਾਰ ਨੇ ਦੋਸ਼ ਲਾਏ ਆ ਉਹ ਬਿਲਕੁਲ ਬੇਬੁਨਿਆਦ ਹੈ। ਸਗੋਂ ਉਹਨਾਂ ਦੀ ਜਿਹੜੀ ਪ੍ਰਾਈਵੇਸੀ ਜਿਹੜੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਉਹਨਾਂ ਦੇ ਬਾਥਰੂਮ ਦੇ ਵਿੱਚ ਕੈਮਰੇ ਵਗੈਰਾ ਲਗਾਏ ਗਏ ਹੈ ਤੇ ਉਹ ਉਹਨਾਂ ਨੇ ਫੜੇ ਹੈ ਤੇ ਕਾਫੀ ਸਮਾਨ ਜਿਹੜਾ ਸਗੋਂ ਸਰਕਾਰ ਨੇ ਜਿਹੜਾ ਉੱਥੇ ਜੇਲ੍ਹ ਪ੍ਰਸ਼ਾਸਨ ਨੇ ਜਿਹੜਾ ਉੱਥੇ ਸਮਾਨ ਲਾਇਆ, ਕੈਮਰੇ ਵਗੈਰਾ ਲਾਏ ਹੈ, ਤੇ ਉਹ ਉਹਨਾਂ ਨੌਜਵਾਨਾਂ ਨੇ ਜਿਹੜੇ ਫੜ ਕੇ ਜਿਹੜੇ ਆ ਉਹ ਸਰਕਾਰ ਦੇ ਜਿਹੜੇ ਆ ਉਹ ਪ੍ਰਸ਼ਾਸਨ ਦੇ ਹਵਾਲੇ ਕੀਤੇ ਹੈ। ਤੇ ਮੈਂ ਸਮਝਦਾ ਕਿ ਇਹ ਬਹੁਤ ਹੀ ਸਰਕਾਰ ਦੀ ਘਿਨਾਉਣੀ ਜਿਹੜੀ ਹੈ ਇੱਕ ਕਿਸਮ ਦੀ ਕਾਰਵਾਈ ਹੈ ਕਿ ਉਹਨਾਂ ਨੌਜਵਾਨਾਂ ਦੀ ਜਿਹੜੀ ਹੈ ਪ੍ਰਾਈਵੇਸੀ ਨੂੰ ਖਤਮ ਕਰਨ ਦੇ ਲਈ ਇਸ ਕਿਸਮ ਦੇ ਕੋਝੇ ਹੱਥਕੰਡੇ ਜਿਹੜੇ ਉਹ ਅਪਣਾਏ ਜਾ ਰਹੇ ਆ। ਅ, ਚਾਹੀਦਾ ਇਹ ਹੈ ਕਿ ਦੋਨੇ ਸਰਕਾਰਾਂ, ਪੰਜਾਬ ਸਰਕਾਰ ਵੀ ਤੇ ਸੈਂਟਰ ਸਰਕਾਰ ਵੀ, ਇਹਨਾਂ ਨੌਜਵਾਨਾਂ ਬਾਰੇ ਸੁਹਿਰਦਤਾ ਦੇ ਨਾਲ ਸੋਚੇ। ਅ, ਬੜਾ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੈਠਿਆਂ, ਪਰਿਵਾਰ ਤੋਂ, ਆਪਣੇ ਹਿੱਤੂਆਂ ਤੋਂ ਬਹੁਤ ਦੂਰ ਬੈਠੇ ਨੇ। ਇਹ ਸਮ ਸਰਾਸਰ ਇੱਕ ਕਿਸਮ ਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵੀ ਹੈ। ਅ, ਕੋਈ ਐਡਾ ਵੱਡਾ ਉਹਨਾਂ ਨੇ ਕ੍ਰਾਈਮ ਨਹੀਂ ਕੀਤਾ ਹੈ ਜਿੰਨੀ ਵੱਡੀ ਜਿਹੜੀ ਹੈ ਉਹਨਾਂ ਨੂੰ ਸਜ਼ਾ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਤੇ ਸਰਕਾਰ ਨੂੰ ਇਹ ਨੌਜਵਾਨ ਜਿਹੜੇ ਆ ਬਿਨਾਂ ਸ਼ਰਤ ਤੁਰੰਤ ਜਿਹੜੇ ਆ ਉਹ ਰਿਹਾ ਕੀਤੇ ਜਾਣੇ ਚਾਹੀਦੇ।